ਕਿਹੜੇ ਬਕਾਏ ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦੇ 1/1/16 ਤੋਂ ਸਕੇਲਾਂ ਦੇ ਦੇਣੇ ਤੇ, ਤੇ ਉਹਦੇ ਮੁਲਾਜ਼ਮਾਂ ਦੇ ਨਾਲ ਇੱਕ ਮਜ਼ਾਕ ਕਰਿਆ, ਜਿਹੜਾ ਕਿ ਕਿੰਨੀਆਂ ਕੈਟਾਗਰੀਆਂ ਦੇ ਵਿੱਚ ਵੰਡਦਾ ਤੇ ਜਿਹੜਾ ਕਿ ਦੇਣਾ ਚਾਹੀਦਾ ਸੀ ਇਹਨਾਂ ਨੂੰ ਇੱਕ ਜੇ ਦੋ ਕਿਸ਼ਤਾਂ 'ਚ ਇਸੇ ਸਾਲ ਦੇ ਵਿੱਚ ਵਿੱਚ, ਇਹਨਾਂ ਨੇ 42 ਕਿਸ਼ਤਾਂ ਬਣਾਤੀਆਂ, ਕਿਸੇ ਦੀਆਂ ਚਾਰ ਬਣਾਤੀਆਂ, ਕਿਸੇ ਦੀਆਂ 12 ਬਣਾਤੀਆਂ। ਇਸ ਕਰਕੇ ਮੁਲਾਜ਼ਮਾਂ ਦਾ ਕਿਹੜਾ ਪੈਸਾ ਮਿਲਣ ਵਾਲਾ, ਉਹ ਸਾਰਾ ਹੀ ਖਰਾਬ ਕਰ ਦਿੱਤਾ। ਤੇ ਜਿਹੜਾ ਕਿ ਕਿਸ਼ਤਾਂ ਬਣਾਉਣੀਆਂ ਨੇ, ਕਿਸੇ ਦੀ 3000 ਕਿਸ਼ਤ ਹੋਊਗੀ, ਕਿਸੇ ਦੀ 4000 ਕਿਸ਼ਤ ਹੋਊਗੀ। ਮੁਲਾਜ਼ਮਾਂ ਦੇ ਨਾਲ ਬਹੁਤ ਮਜ਼ਾਕ ਵਾਲੀ ਗੱਲ ਕਰੀ ਆ ਤੇ ਮੁਲਾਜ਼ਮਾਂ ਨੂੰ ਦੇਣ ਵਾਲੀ ਗੱਲ ਨਹੀਂ ਕਰੀ ਇਸ ਸਰਕਾਰ ਨੇ। ਤੇ ਬਾਕੀ ਰਹੀ ਡੀਏ ਦੀ ਗੱਲ, ਉਹਦੀ ਗੱਲ ਕਹਿ ਗਏ ਵੀ ਜਦੋਂ ਇਹਨਾਂ ਦਾ ਬਕਾਇਆ ਕਲੀਅਰ ਹੋ ਗਿਆ ਸਾਰਾ, ਫਿਰ ਉਹ ਡੀਏ ਦਾ ਗੱਲ ਕਰਾਂਗੇ। ਤੇ ਬਾਕੀ ਕਿਹੜਾ ਹੋਰ ਬਕਾਇਆ ਰਹਿੰਦਾ, ਲੀਵ ਇਨਕੈਸ਼ਮੈਂਟ, ਗ੍ਰੈਚੁਟੀ, ਉਹ ਚਾਰ ਕਿਸ਼ਤਾਂ 'ਚ ਬਣਾਤੀ। ਸਰਕਾਰ ਨੂੰ ਮਜ਼ਾਕ ਤੋਂ ਇਲਾਵਾ ਹੋਰ ਕੋਈ ਗੱਲ ਸੁੱਝਦੀ ਨਹੀਂ ਵੀ ਜੇ ਕੋਈ ਦੇਣਾ ਮੁਲਾਜ਼ਮਾਂ ਨੂੰ ਤਾਂ ਇੱਕ ਜੇ ਦੋ ਕਿਸ਼ਤਾਂ ਦੇ ਵਿੱਚ ਦੇ ਦੇਣਾ ਚਾਹੀਦਾ। ਪਹਿਲਾਂ ਹੀ ਇਹ 4 ਸਾਲ ਦਾ ਬਕਾਇਆ ਸਰਕਾਰ ਦੇ ਨਾਲ ਕਿੰਨੀ ਖੜ੍ਹਿਆ ਤੇ ਇਹਨੂੰ ਹੋਰ ਲੰਬਾ ਖਿੱਚ ਕੇ ਮੁਲਾਜ਼ਮਾਂ ਦਾ ਮਜ਼ਾਕ ਨਾ ਕਰੇ ਸਰਕਾਰ, ਤੇ ਕਿਹੜਾ ਬਕਾਇਆ ਉਹਨੂੰ ਇੱਕ ਜੇ ਦੋ ਕਿਸ਼ਤਾਂ ਦੇ ਵਿੱਚ ਦੇ ਕੇ ਮੁਲਾਜ਼ਮਾਂ ਨੂੰ ਖੁਸ਼ ਕਰਨ ਵਾਲੀ ਗੱਲ ਕਰਨੀ ਚਾਹੀਦੀ ਆ। ਤੇ ਨਹੀਂ ਮੁਲਾਜ਼ਮਾਂ ਦੇ ਵਿੱਚ ਇੰਨਾ ਰੋਸ ਆ ਤੇ ਮੁਲਾਜ਼ਮ ਸੰਘਰਸ਼ ਦੇ ਰਾਹ ਪੈਣਗੇ। ਕਿਹੜਾ ਆਉਣ ਵਾਲਾ ਬਜਟ ਸਰਕਾਰ ਮਾਰਚ ਮਹੀਨੇ 'ਚ ਪੇਸ਼ ਕਰੇਗੀ, ਉੱਥੇ ਫਿਰ ਇਹਨਾਂ ਦੇ ਘਿਰਾਅ ਹੋਣਗੇ ਤੇ ਹੋਰ ਸੰਘਰਸ਼ ਰੂਪ ਲਊਗਾ, ਜਿਹੜਾ ਕਿ ਮੁਲਾਜ਼ਮਾਂ ਨੂੰ ਕੰਟਰੋਲ ਕਰਨਾ ਵੀ ਔਖਾ ਹੋ ਜੂ। ਤੇ ਫਿਰ ਕਿਹੜੇ ਉਹਦੇ ਵਿੱਚ ਵਿਘਨ ਪੈਣਗੇ, ਉਹਦੇ ਵਿੱਚ ਕੋਈ ਰੁਕਾਵਟਾਂ ਪੈਣਗੀਆਂ, ਪਬਲਿਕ ਨੂੰ ਮੁਸ਼ਕਲਾਂ ਆਉਣਗੀਆਂ, ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਊਗੀ। ਤੇ ਇਸ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਇਹ ਤੇ ਮੁੜ ਵਿਚਾਰ ਕਰਕੇ ਇਹਨੂੰ ਇੱਕ ਜੇ ਦੋ ਕਿਸ਼ਤਾਂ ਦੇ ਵਿੱਚ ਦੇ ਦੇਣਾ ਚਾਹੀਦਾ।
ਪਰ ਮੁਲਾਜ਼ਮ ਜਥੇਬੰਦੀਆਂ ਤੇ ਮੁਲਾਜ਼ਮਾਂ ਵੱਲੋਂ ਇਸ ਦਾ ਸਵਾਗਤ ਕੀਤਾ ਗਿਆ ਤੇ ਮੁਲਾਜ਼ਮਾਂ ਵੱਲੋਂ ਖੁਸ਼ੀ ਮਹਿਸੂਸ ਕੀਤੀ ਗਈ ਹੈ। ਤੁਹਾਨੂੰ ਕੀ ਲੱਗਦਾ ਵੀ ਮੁਲਾਜ਼ਮਾਂ ਨੂੰ ਭਰਮਾਉਣ ਦੇ ਵਿੱਚ ਸਰਕਾਰ ਕਾਮਯਾਬ ਹੋ ਚੁੱਕੀ ਹੈ?
ਇਹ ਮੁਲਾਜ਼ਮਾਂ ਨੂੰ ਖੁਸ਼ ਕਰਨ ਵਾਸਤੇ ਇਹ ਸ਼ੁਰੂਆਤ ਕਰੀ ਆ ਤੇ ਖੁਸ਼ ਹੋਣ ਦੇ ਬਜਾਏ ਮੁਲਾਜ਼ਮਾਂ ਵਿੱਚ ਰੋਸ ਆ ਗਿਆ ਵੀ ਕੋਈ 42 ਕਿਸ਼ਤਾਂ, ਜਿਹੜੀ ਸਰਕਾਰ ਦੀ ਮਿਆਦ 2 ਸਾਲ ਦੀ ਆ, ਉਹ ਗਰੰਟੀ ਅਗਲੀ ਸਰਕਾਰ ਦੀ ਦੇ ਰਹੀ ਆ, ਤੇ ਇਸ ਕਰਕੇ ਇਹਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ। ਤੇ ਦੋ ਕਿਸ਼ਤਾਂ 'ਚ ਇੱਕ ਕਿਸ਼ਤ ਬਣਾ ਕੇ ਇਹਨੂੰ ਆਪਦੇ ਪੀਰੀਅਡ ਦੇ ਵਿੱਚ ਵਿੱਚ ਹੀ ਇਹਨੂੰ ਬਕਾਏ ਨੂੰ ਦੇ ਦੇਣਾ ਚਾਹੀਦਾ ਤੇ ਡੀਏ ਲਾਗੂ ਕਰ ਦੇਣਾ ਚਾਹੀਦਾ। ਤੇ ਬਾਕੀ ਕਿੰਨੇ ਵੀ ਬਕਾਏ ਨੇ ਪੰਜਾਬ ਸਰਕਾਰ ਕੰਨੀ, ਤੇ ਕਿੰਨਾ ਕਿੰਨਾ ਚਿਰ ਹੋ ਗਿਆ ਰਿਟਾਇਰੀਆਂ ਨੂੰ, ਤੇ ਕਾਫੀ ਤਾਂ ਇਸ ਦੁਨੀਆ ਤੋਂ ਚਲੇ ਵੀ ਗਏ, ਕੁਛ ਬਿਮਾਰੀ ਨੇ ਜਕੜੇ ਬੈਠੇ ਨੇ ਤੇ ਕੁਛ ਜਾਣ ਦੇ ਕਿਨਾਰੇ ਬੈਠੇ ਨੇ। ਵੀ ਇਸ ਕਰਕੇ ਕੋਈ ਬੰਦਾ ਆਪਦਾ ਇਲਾਜ ਕਰਾ ਸਕਦਾ, ਕੋਈ ਆਪਦਾ ਹੋਰ ਕਿਸੇ ਕਾਰੋਬਾਰ 'ਚ ਲਾ ਸਕਦਾ। ਇਹ ਬਕਾਏ ਸਰਕਾਰ ਤੋਂ ਕੋਈ ਐਕਸਟਰਾ ਤਾਂ ਨਹੀਂ ਮੰਗਦੇ, ਇਹ ਸਾਡੇ ਸਾਰੇ ਮੁਲਾਜ਼ਮਾਂ ਦੇ ਬਕਾਏ ਨੇ, ਆਪਦੇ ਹੱਕ ਨੇ, ਆਪਦੇ ਪੈਸਾ ਉਹੀ ਸਾਨੂੰ ਦੇਣ ਦੇ ਵਿੱਚ ਆਨਾਕਾਨੀ ਸਰਕਾਰ ਕਰ ਰਹੀ ਆ। ਤੇ ਇਹਨੂੰ ਸਰਕਾਰ ਨੂੰ ਚਾਹੀਦਾ ਵੀ ਜਿਵੇਂ ਤੁਹਾਨੂੰ ਉਤਸ਼ਾਹ ਨਾਲ ਲੋਕਾਂ ਨੇ ਬਣਾਇਆ, ਉਤਸ਼ਾਹ ਨਾਲ ਤੁਹਾਡੀ ਸਰਕਾਰ ਲਿਆਂਦੀ ਆ, ਤੇ ਉਸੇ ਤਰ੍ਹਾਂ ਮੁਲਾਜ਼ਮਾਂ ਦਾ, ਉਸੇ ਤਰ੍ਹਾਂ ਖੁਸ਼ੀ ਨਾਲ ਮੁਲਾਜ਼ਮਾਂ ਦਾ ਕਿਹੜਾ ਬਕਾਏ ਨੇ ਤੇ ਕਿਹੜੇ ਹੋਰ ਵੀ ਕਿਹੜੇ ਮੁਲਾਜ਼ਮਾਂ ਦੀਆਂ ਪ੍ਰਮੋਸ਼ਨਾਂ ਨੇ, ਹੋਰ ਵੀ ਮੁਲਾਜ਼ਮਾਂ ਦੇ ਵੱਡੇ ਵੱਡੇ ਫੰਡ ਪਏ ਨੇ ਸਰਕਾਰ ਕੰਨੀ, ਤੇ ਉਹ ਆਪਦੇ ਖਰਚੇ ਘਟਾ ਕੇ, ਕੰਟਰੋਲ ਕਰਕੇ ਕਿਹੜੀ ਮੀਡੀਆ 'ਚ ਐਡ ਸਰਕਾਰ ਦੇ ਰਹੀ ਆ, ਉਹਦੇ ਨਾਲੋਂ ਜ਼ਿਆਦਾ ਨਹੀਂ ਬਕਾਇਆ ਹੈਗਾ। ਤੇ ਉਹਦੀ ਜੇ ਐਡ ਦੀ ਗੱਲ ਕਰੀਏ ਤਾਂ ਐਡ ਦੇ ਮੁਕਾਬਲੇ ਇਸ ਅਮਾਊਂਟ ਬਹੁਤ ਘੱਟ ਹੋਊਗੀ। ਸਰਕਾਰ ਨੂੰ ਖਰਚੇ ਘਟਾ ਕੇ ਬਕਾਏ ਦੇ ਦੇਣੇ ਚਾਹੀਦੇ ਨੇ।